ਤਾਂ ਇਹ ਸੜਕ ਇਹ ਵੀ ਦੱਸ ਦਈਏ ਕਿ ਨਵੀਂ ਸਰਕਾਰ ਵੇਲੇ ਨਹੀਂ ਟੁੱਟੀ, ਇਹ ਪੁਰਾਣੀ ਤੋਂ ਟੁੱਟੀ ਹੋਈ ਹੈ। ਔਰ ਜਦ ਤੋਂ ਲੈ ਕੇ ਉਹਨਾਂ ਨੇ ਵੀ ਨਹੀਂ ਵੇਖਿਆ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਔਰ ਫਿਰ ਅਸੀਂ ਦੂਸਰੀ ਗੱਲ ਕਰ ਦਈਏ ਕਿ ਜੇ ਸਾਨੂੰ ਜਦੋਂ ਅਸੀਂ ਪੈਚ ਵਰਕ ਕਰਨਾ ਸੀ ਤਾਂ ਇੱਕ ਮੈਸੇਜ ਮਿਲਿਆ ਕਿ ਸਰਕਾਰ ਨੇ ਤੁਹਾਡਾ ਭਲਾ ਨਹੀਂ ਕਰਨਾ, ਪਰ ਸਰਕਾਰ ਨੇ ਤੁਹਾਡੇ ਉੱਤੇ ਪਰਚਾ ਜ਼ਰੂਰ ਕਰਨਾ ਹੈ ਕਿ ਤੁਸੀਂ ਸਰਕਾਰੀ ਪ੍ਰਾਪਰਟੀ ਨਾਲ ਛੇੜਛਾੜ ਕੀਤੀ ਹੈ। ਅਸੀਂ ਪ੍ਰਾਪਰਟੀ ਨਾਲ ਛੇੜਛਾੜ ਦਾ ਮਤਲਬ ਹੈ, ਅਸੀਂ ਉਸ ਵੇਲੇ ਨਿਡਰ ਹੋ ਗਏ ਕਿ ਜੇ ਪਰਚਾ ਹੋਣਾ ਤੇ ਬਹੁਤ ਵਧੀਆ ਗੱਲ ਹੈ, ਪਰ ਚਲੋ ਲੋਕੀ ਜਾਗਰੂਕ ਹੋ ਜਾਣਗੇ ਕਿ ਇਹ ਕੰਮ ਬੜਾ ਜ਼ਰੂਰੀ ਆ, ਇਹ ਪੈਚ ਵਰਕ ਬਹੁਤ ਜ਼ਰੂਰੀ ਆ, ਇਹ ਕਰਨੇ ਚਾਹੀਦੇ ਆ। ਔਰ ਸਾਨੂੰ ਸਰਕਾਰ ਨੇ ਕੋਈ ਇਹੋ ਜਿਹਾ ਸਾਡੇ ਉੱਤੇ ਕੋਈ ਐਕਸ਼ਨ ਤਾਂ ਆਇਆ ਨਹੀਂ, ਲੇਕਿਨ ਅਸੀਂ ਗੱਲ ਕਰ ਦਈਏ ਕਿ ਅਸੀਂ ਗਾਂਹ ਵਾਸਤੇ ਵੀ ਅਗਲੀਆਂ ਸੜਕਾਂ ਦਾ ਵੀ ਪੈਚ ਵਰਕ ਕਰਾਂਗੇ। ਔਰ ਜਿੱਥੋਂ ਤੱਕ ਹੋ ਸਕੇ ਜਿਹੜੇ ਭਰਾ ਸਾਡੇ ਨਾਲ ਹੋਰ ਵੀ ਜੁੜਨਾ ਚਾਹੁੰਦੇ ਆ, ਉਹ ਜੁੜ ਸਕਦੇ ਆ। ਔਰ ਲੰਬੇ ਸਮੇਂ ਤੱਕ ਇਹ ਸੰਘਰਸ਼ ਚੱਲਦਾ ਰਹੇਗਾ ਔਰ ਸੜਕਾਂ ਦੇ ਪੈਚ ਵਰਕ ਅਸੀਂ ਜਿਹੜੇ ਕਰਦੇ ਰਵਾਂਗੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਮ ਜਨਤਾ ਨੂੰ ਅਪੀਲ ਕੀਤੀ ਸੀ, ਸਰਕਾਰ ਨੂੰ ਅਪੀਲ ਕੀਤੀ ਸੀ ਕਿ ਇਹ ਸੜਕ ਦਾ ਪੈਚ ਵਰਕ ਕਰੋ, ਲੇਕਿਨ ਸਰਕਾਰਾਂ ਨੇ ਇਹਦੇ ਵੱਲ ਵੇਖਿਆ ਨਹੀਂ। ਔਰ ਫਿਰ ਧੰਨਵਾਦ ਕਰ ਦਈਏ ਇਹਨਾਂ ਭਰਾਵਾਂ ਦਾ ਜਿਹੜੇ ਚੈਨਲ ਵਾਲੇ ਅੱਜ ਮੇਰੇ ਕੋਲ ਪਹੁੰਚੇ ਨੇ। ਔਰ ਦੱਸ ਦਈਏ ਕਿ ਇਹ ਪੈਚ ਵਰਕ ਅਸੀਂ ਕੱਲ੍ਹ ਰਾਤ ਹੀ ਕੀਤਾ ਔਰ ਜਿਹੜਾ ਅੱਗੇ ਰਹਿ ਗਿਆ, 2-4 ਦਿਨਾਂ ਬਾਅਦ ਅਸੀਂ ਫੇਰ ਕਰ ਦੇਣਾ। ਜੇ ਸਰਕਾਰ ਨੇ ਹੁਣ ਪਰਚਾ ਨਹੀਂ ਕੀਤਾ ਤਾਂ ਉਦੋਂ ਕਰ ਦੇਵੇਗੀ, ਲੇਕਿਨ ਅਸੀਂ ਪੈਚ ਵਰਕ ਕਰ ਦੇਣਾ, ਇਹ ਕਲੀਅਰ ਕਰ ਦਈਏ। ਔਰ ਧੰਨਵਾਦ ਆ ਸਾਰੇ ਭਰਾਵਾਂ ਦਾ।
ਜੀ, ਇਹ ਸੀ ਜੀ ਸਾਡੇ ਨਾਲ ਸੀਨੀਅਰ ਪੱਤਰਕਾਰ ਹਰਜਿੰਦਰ ਸਿੰਘ, ਜਿਨ੍ਹਾਂ ਨੇ ਪਿਛਲੇ ਦਿਨੀਂ ਕਾਫੀ ਕੋਸ਼ਿਸ਼ ਕੀਤੀ ਹੈ ਤੇ ਪਿਛਲੀ ਰਾਤ ਜਿਹੜੀ ਹੈ ਪੈਚ ਵਰਕ ਦਾ ਕੰਮ ਵੀ ਜਿਹੜਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦ ਅਸੀਂ ਪੈਚ ਵਰਕ ਦਾ ਕੰਮ ਕਰਦੇ ਹਾਂ ਤੇ ਤੁਸੀਂ ਵੀ ਥੋੜਾ ਸਾਡਾ ਸਹਿਯੋਗ ਦਿਓ, ਥੋੜੀ ਆਵਾਜਾਈ ਜਿਹੜੀ ਹੈ ਉਹ ਉਹਨਾਂ ਦੇ ਹਿਸਾਬ ਨਾਲ ਕੰਟਰੋਲ ਕਰ ਲਿੱਤੀ ਜਾਵੇ, ਤਾਂ ਜੋ ਜਿਹੜੇ ਆ ਪੈਚ ਵਰਕ ਦਾ ਕੰਮ ਹੈ ਇਹਦੇ ਵਿੱਚ ਕੋਈ ਅੜਚਨ ਨਾ ਬਣੇ। ਹੋਰ ਵੀ ਅਪਡੇਟ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਦਿੰਦੇ ਰਹਾਂਗੇ। ਫਿਲਹਾਲ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਰਾਜ ਦੀਨਾਨਗਰ ਤੋਂ ਬਹੁਤ ਬਹੁਤ ਧੰਨਵਾਦ।